ਲੈ ਲੈ ਲੈ, ਅੱਗੇ ਲੰਘ ਜਾ, ਅੱਗੇ ਲੰਘ ਜਾ। ਅਸੀਂ ਆਏ ਸੀ ਮਨੁੱਖਤਾ ਦੀ ਸੇਵਾ 'ਤੇ, ਕਿਉਂਕਿ ਕਈਆਂ ਭੈਣਾਂ ਤਾਂ ਨਾ ਸਾਨੂੰ ਬੜੇ ਕਮੈਂਟ ਆਏ ਕਿ ਤੁਸੀਂ ਉੱਥੇ ਲੈ ਜਾਓ, ਉੱਥੇ ਲੈ ਜਾਓ। ਅਤੇ ਏਮਸ ਬਾਰੇ ਵੀ ਪਤਾ ਲੱਗਾ, ਉਹ ਕਹਿੰਦੇ ਉੱਥੇ ਤਾਂ ਲਮਕਾ ਦੇਣਗੇ ਐਵੇਂ ਅਤੇ ਖੱਜਲ ਖੁਆਰ ਹੋਵਾਂਗੇ। ਅਤੇ ਅਸੀਂ ਫਿਰ ਇਹੀਓ ਸੋਚਿਆ ਕਿ ਅਸੀਂ ਇੱਥੇ ਹੀ ਚੱਲਦੇ ਹਾਂ, ਕੁਝ ਤਾਂ ਹੱਲ ਨਿਕਲੂਗਾ ਸਾਡਾ। ਅਤੇ ਰਾਤ ਦੀਦੀ ਦਾ ਇੱਕ ਆਇਆ ਸੀ, ਉਹਨਾਂ ਨੇ ਵੀ ਸਾਨੂੰ ਰਾਏ ਇਹੀ ਦਿੱਤੀ ਕਿ ਤੁਸੀਂ ਉੱਥੇ ਜਾਇਓ, ਉੱਥੇ ਜਾਓ, ਕਿਉਂਕਿ ਉੱਥੇ ਜਾ ਕੇ ਤੁਹਾਨੂੰ ਕਾਫੀ ਚੀਜ਼ਾਂ ਦੀ ਹੈਲਪ ਮਿਲ ਜੇਗੀ। ਅਸੀਂ ਇੱਥੇ ਹੀ ਆਏ ਹਾਂ ਹੁਣ। ਹੁਣ ਅੱਗੇ ਦੇਖਦੇ ਹੋ ਡਾਕਟਰ ਕਿਵੇਂ ਮਿਲਣਗੇ। ਡਾਇਰੈਕਟ ਅਸੀਂ ਇਹੀਓ ਸੋਚ ਰਹੇ ਹਾਂ ਕਿ ਮਿੰਟੂ ਭਾਜੀ ਵੀਰ ਜੀ ਨੂੰ ਮਿਲ ਲਈਏ। ਅਤੇ ਚਲੋ, ਕਿਉਂਕਿ ਸਾਡੇ ਇੱਕ ਦੀਦੀ ਨੇ, ਉਹ ਵਲੋਗ ਦੇਖਦੇ ਆ, ਉਹਨਾਂ ਦੀ ਕਾਫੀ ਇਹਨਾਂ ਨਾਲ ਹੈਗੀ ਇੱਥੇ ਬਹੁਤ ਨੇੜਿਓਂ, ਮਤਲਬ ਆਪਣਾ ਉਹਨਾਂ ਦੀ ਜਾਂ ਹੈਗੀ ਪਿਆਰ ਹੈ ਕਹਿ ਲਓ, ਅਤੇ ਉਹਨਾਂ ਦੀ ਹੈਲਪ ਰਾਹੀਂ ਅਸੀਂ ਇੱਥੇ ਤੱਕ ਪਹੁੰਚੇ ਹਾਂ। ਅਤੇ ਦੇਖੋ ਹੁਣ ਸਾਨੂੰ ਕਿਵੇਂ ਅੱਗੋਂ ਡਾਕਟਰ ਕਿਵੇਂ ਮਿਲਦੇ ਨੇ ਨਾ, ਅਤੇ ਉਹ ਕੀ ਕਹਿੰਦੇ ਨੇ, ਤੁਹਾਨੂੰ ਦੱਸਾਂਗੇ ਜ਼ਰੂਰ।
ਪੈਰ ਅੜ ਗਿਆ, ਪੈਰ ਤਾਂ ਚੱਕ, ਪੈਰ ਤਾਂ ਚੱਕ।
ਆ ਜਾ ਜੱਪੂ, ਚੱਲ ਚੱਲੀਏ। ਵੀਰੇ, ਤੁਸੀਂ ਠੀਕ ਹੋ ਹੁਣ? ਹੈਂ?
ਉੱਥੇ ਕਿਸੇ ਸਿਰ 'ਚ ਡਾਂਗ ਮਾਰਤੀ, ਉੱਥੋਂ ਬਾਪੂ ਜੀ ਦੀ ਕੰਡੀਸ਼ਨ ਹੋਰ ਖਰਾਬ ਹੋ ਗਈ, ਜ਼ਖਮ ਤੇ ਮੱਖੀਆਂ ਬੈਠੀਆਂ ਤੇ ਕੀੜੇ ਪੈ ਗਏ ਜੀ। ਐਂ ਸੜਕਾਂ 'ਤੇ ਤੁਰੇ ਫਿਰਦੇ ਹੀ ਉੱਥੋਂ ਲੈ ਕੇ ਆਏ। ਤੇ ਜੋ ਪੇਸ਼ੈਂਸ ਹੈ ਨਾ ਜੀ, ਜਾਂ ਸੇਵਾ ਕਰਨੀ ਅਸੀਂ ਸਿੱਖੇ ਆ ਜਾਂ ਸਿਸਟਮ, ਉਹ ਆ ਬਾਪੂ ਜੀ ਕਰਕੇ ਹੀ ਸਿੱਖਿਆ ਜੀ। ਇਹਨਾਂ ਨੂੰ ਸਾਂਭਦੇ। ਆਹ ਸਾਡਾ ਮੈਡੀਕਲ ਏਰੀਆ ਜੀ, ਅਸੀਂ ਹਸਪੀਟਲ ਇੱਕ ਆਪਣਾ ਬਣਾਇਆ ਹੋਇਆ। ਇਹ ਪਹਿਲਾਂ ਅਸੀਂ ਜਿਵੇਂ ਪ੍ਰਾਈਵੇਟ ਹਸਪਤਾਲਾਂ ਤੋਂ ਇਲਾਜ ਕਰਾਉਂਦੇ ਸੀ, ਉੱਥੇ ਆਧਾਰ ਤਾਂ ਸਾਡਾ ਚੱਲਦਾ ਹੀ, ਪਰ ਉੱਥੇ ਖਰਚਾ ਬਹੁਤ ਜ਼ਿਆਦਾ ਸੀਗਾ। ਇਸ ਕਰਕੇ ਅਸੀਂ ਆਪਣਾ ਹਸਪੀਟਲ ਬਣਾ ਲਿਆ, ਆਪਣਾ ਸਟਾਫ ਰੱਖ ਲਿਆ। ਇੱਕ ਤਾਂ ਸਾਡਾ ਟਾਈਮ ਬਹੁਤ ਲੱਗ ਗਏ ਉੱਥੋਂ, ਜਿਵੇਂ ਉੱਥੇ ਰਹਿੰਦੇ ਆ ਡਿਪਰੈਸ਼ਨ 'ਚ ਰਹਿ ਗਏ ਜੀ, ਕੇਅਰ ਨਹੀਂ ਹੋਈ ਜੂਆਂ ਤੋਂ ਨਿੱਕੇ ਨਿੱਕੇ। ਜੈ ਚੰਦ ਸ਼ਰਮਾ ਜੀ ਹੈ ਜੀ, ਇਹ ਇੱਕ ਗੋਪਾਲ ਬਾਪੂ ਰੇਡੂਏ ਵਾਲੇ ਤੇ ਇੱਕ ਇਹ, ਇਹ ਦੋਨੇ ਜਾਣੇ ਦੇਖਣ ਨੂੰ ਇੱਕੋ ਜਿਹੇ ਲੱਗਦੇ ਆ ਤਕਰੀਬਨ, ਹਾਈਟ ਵੀ ਇਹਨਾਂ ਦੀ ਸੇਮ ਆ ਤੇ ਦੋਨਾਂ ਜਣਿਆਂ ਦੀ ਸਟੋਰੀ ਵੀ ਸੇਮ ਆ ਜੀ।
ਹਾਂਜੀ।
ਇਹਨਾਂ ਨੂੰ ਵੀ ਚਾਲੀ ਬਿਆਲੀ ਸਾਲਾਂ ਤੋਂ ਗੁਲਾਮ ਬਣਾ ਕੇ ਰੱਖਿਆ ਸੀ ਤੇ ਉਹਨਾਂ ਨੂੰ ਵੀ ਚਾਲੀ ਬਿਆਲੀ ਸਾਲਾਂ ਤੋਂ ਗੁਲਾਮ ਬਣਾ ਕੇ ਰੱਖਿਆ ਸੀ। ਇਹ ਪਿੱਛੋਂ ਹੈਗੇ ਆ ਜੀ ਹਿਮਾਚਲ ਤੋਂ, ਛੋਟੇ ਹੁੰਦੇ ਕਰੀਬ ਬਾਰਾਂ ਤੇਰਾਂ ਸਾਲਾਂ ਦੇ ਸੀਗੇ, ਉਦੋਂ ਉੱਧਰੋਂ ਪਿੰਡੋਂ ਕਿਸੇ ਨਾਲ ਜਿਵੇਂ ਚਾਚਾ ਜੀ ਨਾਲ ਗੁੱਸੇ ਹੋ ਕੇ ਟਰੱਕ ਤੇ ਬਹਿ ਗਏ, ਉੱਥੋਂ ਪੰਜਾਬ ਮੋਗੇ ਇੱਥੇ ਪਹੁੰਚ ਗਏ। ਇੱਥੇ ਇੱਕ ਆਪਣੇ ਜ਼ਿਮੀਂਦਾਰ ਪਰਿਵਾਰ ਹੀ ਸੀਗਾ, ਉਹਨਾਂ ਨੂੰ ਮਿਲ ਕੇ ਮੁੜ ਕੇ ਉਹਨਾਂ ਨੇ ਕਿਤੇ ਜਾਣ ਹੀ ਨਹੀਂ ਦਿੱਤਾ। ਇਹਨਾਂ ਤੋਂ ਇੰਨਾ ਕੰਮ ਕਰਾਇਆ, ਇਹਨਾਂ ਦੇ ਸਿਰ।
ਨਾ ਫੋਟੋ ਕਰਾਣੀ ਸੀ ਅਸੀਂ।
ਚਲੋ ਕਰ ਲਓ।
ਠੀਕ ਹੋ ਤੁਸੀਂ?
ਹਾਂਜੀ ਹਾਂਜੀ।
ਆ ਜਾਓ, ਇੱਧਰ ਆ ਜਾਓ। ਚੱਲ ਮੈਂ ਭਾਜੀ ਨਾਲ ਕਰਾਨੀ ਆ।
ਪਹਿਲਾਂ ਕਰ ਲਓ।
ਚਲੋ ਚੱਲ ਅਰਸ਼ ਤੂੰ ਵੀ।
ਅਸੀਂ ਵੀ ਬਲੌਗ ਕਰਾਂ ਮੰਤਰੀ ਸਾਹਿਬ।
ਹੂੰ ਹੂੰ ਉਹ ਉਹਦਾ ਕੰਨ ਫੜੀ ਜਾਂਦੀ। ਇਹਦੀ ਇੱਕ ਅੱਖ ਹੀ ਹੈ
ਹਾਂਜੀ, ਇੱਕ ਅੱਖ ਖਰਾਬ ਹੋਈ ਹੈ।
ਹਨਾ।
ਅਰੇ ਖੜ ਜਾ।
ਡੋਗੀ ਹਾਂ ਲੈ ਲਈ, ਪਹਿਲੇ ਫੋਟੋ ਤੇ ਕਰਾ ਲੈ।
ਲੈਣੀ ਲੈਣੀ ਲੈ ਦਨੇ ਲੈ ਦਨੇ ਆਪਾਂ ਹੁਣੀ ਲੈ ਜਾ।
ਚੱਲ
ਅੱਛਾ।
ਹਾਂ ਲੈਨੇ ਆ।
ਜਾਣਾ ਨਾਲ
ਓਏ ਆ ਕਹਿੰਦਾ ਲੈਣੀ ਹੈ ਡੌਗੀ।
ਹੂੰ ਡੌਗੀ ਲੈ ਕੇ ਜਾਣਾ, ਲੈ ਜਾਓ।
ਡੋਗੀ ਲੈਣੀ ਹੈ ਡੋਗੀ। ਜਪਨੂਰ ਕੋਲ ਹੀ ਜਾਈ ਜਾਂਦਾ ਉਹ ਤੇ।
ਆ ਗਿਆ, ਆ ਗਿਆ ਡੋਗੂ, ਆ ਗਿਆ, ਆ ਗਿਆ ਡੋਗੂ, ਆ ਗਿਆ। ਕੋਕੋ ਜਾ। ਚੇਂਜ ਕੀਤਾ ਸੀ ਬਾਈ, ਬਾਈ ਦੇ ਰੂਮ 'ਚ ਰੱਖਿਆ ਸੀ ਇਹ, ਤੇ ਪਿੱਛੇ ਜੇ ਮੇਰੇ ਤੋਂ ਆ ਨਹੀਂ ਹੋਇਆ, ਪੰਜ ਛੇ ਮਹੀਨੇ ਮੈਂ ਬਾਹਰ ਗਿਆ ਹੋਇਆ ਸੀ ਕਿਤੇ।
ਡੋਗੀ ਜੱਪੂ ਲੈ ਲੈ ਕੇ ਜਾਣਾ।
ਉਦੋਂ ਇੱਥੇ ਕੋਈ ਬੱਚੇ ਆਉਂਦੇ ਆ ਸਾਡੇ, ਜਿਵੇਂ ਆਹ ਜਿਵੇਂ ਸੰਗਤ ਦਾ ਵਿਜ਼ਿਟ ਕਰਨ ਆਉਂਦੇ ਆ, ਉਹ ਸਾਡੇ ਨਾਲ ਜੁੜੇ ਹੋਏ ਆ।
ਨਹੀਂ ਲੈਣੀ ਪੁੱਤ, ਹੁਣ ਤੂੰ ਪਿੱਛੇ ਪਿੱਛੇ ਕਾਹਤੋਂ ਜਾਏਗਾ?
ਉਹਨਾਂ ਦੇ ਬੱਚੇ ਨੂੰ ਪਸੰਦ ਆ ਗਿਆ, ਮੈਂ ਹੈ ਨਹੀਂ ਸੀ, ਉਹ ਲੈ ਗਏ। ਲੈ
ਤੇਰੇ ਜਿੱਡਾ ਦਾ ਡੌਗੀ।
ਇਹਦੇ ਕੋਲ ਨਾ ਵੀਰ ਜੀ ਛੋਟਾ ਜਿਹਾ ਨ- ਨਕਲੀ ਦਾ ਹੈਗਾ ਡੋਏ, ਐਵੇਂ ਦਾ ਹੀ ਹੈ।
ਅੱਛਾ ਅੱਛਾ,
ਉਹਨੂੰ ਸਮਝ ਨਹੀਂ ਆ ਉਹ। ਇਹ ਇਹ ਕਹਿੰਦੀ ਤੁਰਦਾ ਫਿਰਦਾ ਚਾਹੀਦਾ ਮੈਨੂੰ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਅੱਛਾ, ਠੀਕ ਹੈ, ਠੀਕ ਹੈ।
ਇਹ ਤਾਂ ਕਰਕੇ ਫੜਦੀ ਹੈ ਕਿ ਉਵੇਂ ਫੜਿਆ ਜਾਵੇ।
ਕੋਕੋ ਆ ਦੇ।
ਹਾਂ
ਚਲੋ
ਡੋਗੀ ਹੈ ਪੁੱਤ। ਹੋਰ ਖੇਡਣਾ ਸੀ ਇਹਦੇ ਨਾਲ। ਉਹ ਚਲਾ ਗਿਆ, ਚਲਾ ਗਿਆ। ਹਾਂਜੀ ਕੋਈ ਨਹੀਂ ਵੀਰੇ। ਚਾਹ ਪੀਣੀ ਹੈ? ਕਿੱਧਰ ਵੀਰੇ? ਇੱਧਰ ਠੀਕ।
ਲੈ ਜਾ।
ਜਪਨੂਰ ਤੇ ਆਪਣਾ ਹੀ ਖੇਡੀ ਜਾਂਦਾ। ਓਏ ਉਹ ਬਾਲ ਫੜਨ ਗਿਆ ਜਪ। ਤੂੰ ਪਸੰਦ ਨਹੀਂ ਆਇਆ ਉਹਨਾਂ ਨੂੰ। ਬਾਲ ਲੈ ਕੇ ਆ ਗਈ।
ਆ ਵੇਖ ਜੱਪੂ ਇੱਧਰ। ਇਹ।
ਜੱਪੂ ਮੰਤਰੀ ਜੀ ਨਾਲ ਫੋਟੋ ਖਿਚਾ ਰਹੇ ਨੇ। ਅਰਸ਼ ਨੇ ਨਹੀਂ ਖਿਚਾਣੀ ਸੀ।
ਅਰਜਨ ਇੱਕ ਚਾਲੀ।
ਭੋਲਾ ਬਹੁਤ ਹੈ ਮੁੰਡਾ ਨਾ, ਬੜਾ ਭੋਲਾ। ਛੋਟੀ ਉਮਰ ਹੈ, ਅਰਸ਼ ਜਿੰਨੀ ਹੈ, ਅਰਸ਼ ਜਿੰਨੀ ਉਮਰ ਦਾ ਹੀ ਹੈ।
ਹੂੰ ਹੂੰ।
ਅਸੀਂ ਵੀਰ ਜੀ ਨੂੰ ਮਿਲੇ ਸੀ, ਮਿੰਟੂ ਵੀਰ ਜੀ ਨੂੰ। ਮਿੰਟੂ ਵੀਰ ਜੀ ਨਹੀਂ ਕਵਾਂਗੀ ਮੈਂ, ਤਾਂ ਕਵਾਂਗੀ ਰੱਬ ਨੂੰ ਮਿਲੇ ਸੀ। ਉਹਨਾਂ ਨੇ ਹੁਣ ਚਲੋ ਇੰਨੀ ਹੈਲਪ ਕੀਤੀ ਸਾਡੀ ਬੜੀ ਕਿ ਉਹ ਜਿਹੜਾ ਉਹੀ ਗੱਲ ਉਹੀ ਚੀਜ਼ ਹੀ ਦੱਸੀ ਹੈ ਜੋ ਪਹਿਲੇ ਡਾਕਟਰਾਂ ਨੇ ਦੱਸੀ ਹੈ, ਇੱਧਰ ਵੀ ਉਹੀ ਦੱਸਿਆ ਗਿਆ। ਅਤੇ ਹੁਣ ਮੇਨ ਜਿਹੜੀ ਫਾਈਬਰੋ ਸਕੈਨ ਆ ਉਹ ਹੋਏਗੀ ਹਰਜੀਤ ਦੀ, ਅਤੇ ਉਹਦੀ ਵਾਸਤੇ ਉਹਦੀ ਵੇਟਿੰਗ 'ਚ ਹੈਗੇ ਅਸੀਂ, ਕਿਉਂਕਿ ਡਾਕਟਰ ਆ ਰਹੇ ਨੇ, ਉਹੀ ਇੱਥੇ ਆ ਕੇ ਕਰਨਗੇ। ਸਾਨੂੰ ਵੀਰ ਜੀ ਨੇ ਬਾਹਰ ਵੀ ਨਹੀਂ ਜਾਣ ਦਿੱਤਾ ਕਿ ਉਹਨਾਂ ਨੂੰ ਇੱਥੇ ਹੀ ਬੁਲਾ ਲਿਓ। ਅਤੇ ਜਿਵੇਂ ਰਿਪੋਰਟ ਆਏਗੀ ਤਾਂ ਤੁਹਾਨੂੰ ਦੱਸਾਂਗੇ ਕਿ ਕੀ ਹੈਗਾ, ਕਿਉਂਕਿ ਇਹਨਾਂ ਨੇ ਵੀ ਉਹਨਾਂ ਕੀ ਉਹਨਾਂ ਹਾਲੇ ਉਹਨਾਂ ਹੀ ਦੱਸਿਆ, ਕਹਿੰਦੇ ਮੇਨ ਫਾਈਬਰੋ ਸਕੈਨ 'ਚ ਹੀ ਪਤਾ ਲੱਗੂਗਾ ਕਿ ਕੀ ਆ ਰਿਹਾ। ਰਾਤ ਭੈਣ ਦਾ ਵੀ ਮੈਸੇਜ ਆਇਆ ਸੀ, ਕਿਉਂਕਿ ਸੀਮਾ ਦੀਦੀ ਜਿਹੜੇ ਨੇ ਉਹਨਾਂ ਨੇ ਬਹੁਤ ਕਲੋਜ਼ ਨੇ ਵੀਰ ਜੀ ਦੇ, ਉਹਨਾਂ ਉਹ ਸਾਡੇ ਨਾਲ ਇੰਨੀ ਹੈਲਪ ਕਰਾ ਰਹੇ ਨੇ ਕਿ ਬਿਲਕੁਲ ਡਾਇਰੈਕਟ ਮਿੰਟੂ ਵੀਰ ਜੀ ਨਾਲ ਹੀ ਸਾਡੀ ਗੱਲ ਹੋਈ ਹੈ। ਅਤੇ ਉਹਨਾਂ ਨਾਲ ਚਲੋ ਉਹਨਾਂ ਨੇ ਵੀ ਕਿਹਾ ਸਾ ਹਰਜੀਤ ਦੇ ਬਾਰੇ ਦੱਸਿਆ, ਅਤੇ ਆਪਣਾ ਉਹ ਵੀ ਲੱਗੇ ਹੋਏ ਹੈਲਪ ਕਰਾ ਕਰਨ ਦੇ ਵਿੱਚ। ਮੈਂ ਕਹਿੰਦੀ ਹਾਂ ਜਿਹੜੇ ਭੈਣ ਭਰਾ ਹੈਲਪ ਕਰਦੇ ਨੇ ਇੱਕ ਦੂਜੇ ਦੀ, ਕਰਨੀ ਵੀ ਚਾਹੀਦੀ ਹੈ, ਜਿਸ ਰਾਏ ਹੋ ਸਕੇ ਤਾਂ ਹੈਲਪ ਕਰੋ।
ਮੰਮੀ ਅੱਗੇ ਨਹੀਂ
ਕੋਈ ਕਿਸੇ ਰਾਏ ਕਰ ਦਿੰਦਾ, ਕੋਈ ਕਿਸੇ ਰਾਏ, ਹੈ ਨਾ? ਬਸ ਹੋਣੀ ਚਾਹੀਦੀ ਹੈ ਕਿ ਕਾ ਪਰਮਾਤਮਾ ਐ ਇਹ ਕਿ ਕਿਸੇ ਨਾ ਕਿਸੇ ਬੰਦੇ ਨੂੰ ਆਪ ਦੇ ਰੂਪ 'ਚ ਭੇਜ ਦਿੰਦਾ।
ਆਈ
ਅਤੇ ਬਸ ਮੈਂ ਹੋਰ ਕੀ ਕਵਾਂ, ਬਸ ਜਦੋਂ ਤੱਕ ਹੁਣ ਰਿਪੋਰਟ ਨਹੀਂ ਆਉਂਦੀ, ਸਕੈਨ ਨਹੀਂ ਹੋ ਜਾਂਦੀ, ਉਦੋਂ ਤੱਕ ਬੰਦਾ ਚੁੱਪ ਹੀ ਹੈ ਕਿ ਬਸ ਇਹ ਵਧੀਆ ਆ ਜੇ, ਸਭ ਵਧੀਆ ਵਧੀਆ ਆ ਜੇ ਰਿਪੋਰਟ, ਬਸ ਕੁਝ ਸਹੀ ਆ ਜੇ, ਜਿਹੜਾ ਲੀਵਰ ਹੈਗਾ ਕੁਝ ਤਾਂ ਸਹੀ ਆ ਜੇ। ਇਹ ਚੀਜ਼ ਸੁੰਗੜਿਆ, ਕਿੰਨਾ ਕੁ ਸੁੰਗੜਿਆ ਹੈ ਨਾ, ਉਹ ਚੀਜ਼ ਦੱਸੀ ਹੈ। ਤਾਂ ਕਰਕੇ ਮੈਂ ਇੰਨਾ ਤਾਂ ਵੀ ਨਹੀਂ ਹੈ, ਕਿਉਂਕਿ ਉਹ ਕਿਹੜਾ ਹਰਜੀਤ ਕਿਹੜਾ ਖਾਂਦਾ ਪੀਂਦਾ, ਸ਼ਰਾਬ ਪੀਂਦਾ ਜਾਂ ਕੁਝ, ਜਿਹੜਾ ਸਾਰਾ ਕੁਝ ਇੱਦਾਂ ਹੀ ਖਰਾ ਅੰਦਰੋਂ ਹੀ ਖਰਾਬ ਹੋਣਾ ਸੀ। ਬਾਕੀ ਚਲੋ ਪਰਮਾਤਮਾ ਦੇ ਹੱਥ ਹੈ, ਹੈ ਨਾ, ਉਹ ਰਿਪੋਰਟ ਵਧੀਆ ਵਧੀਆ ਲਿਆਉਣ। ਨਹੀਂ ਚੱਲਿਆ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਇਹਨੂੰ ਕੀ ਹੋ ਰਿਹਾ? ਉਹ ਲੈ ਲੈ ਡੱਫੂ, ਤੈਨੂੰ ਡਰ ਨਹੀਂ ਲੱਗਦਾ ਇਹਦੇ ਤੋਂ?
ਹੋਏ
ਓਏ ਕਿੱਥੇ ਚਲਾ ਗਿਆ?
ਹੋ ਚੱਲਿਆ ਹਾਂ
ਥੱਲੇ ਚਲਾ ਗਿਆ, ਥੱਲੇ ਚਲਾ ਗਿਆ ਉਹਦੇ ਤੋਂ।
ਚੱਲਿਆ ਚੱਲਿਆ।
ਇਹ ਤੇ ਨਹੀਂ ਛੱਡਦੀ ਕੁੱਤੇ ਡੋਗੀ ਨੂੰ।
ਕਿੱਧਰ ਗਿਆ? ਕਿੱਥੇ ਗਿਆ? ਓਏ ਓਏ ਜੱਪੂ, ਤੂੰ ਤਾਂ ਡਰਦਾ ਹੀ ਨਹੀਂ ਬਿਲਕੁਲ ਵੀ ਫੜਨ ਤੋਂ। ਨਾ ਉਹਨੂੰ ਜ਼ਿਆਦਾ ਨਾ ਘੁੱਟ।
ਨਾ ਛੇੜਨਾ ਛੇੜਨਾ।
ਮੰਮੀ, ਮੰਮੀ ਦਾਦੀ ਅਗਲੀ ਆ।
ਕੋਕੋ ਕੀ ਹੋ ਗਿਆ? ਕੋਕੋ ਕੀ ਹੋ ਗਿਆ ਓਏ? ਹੈ ਕੋਕੋ
ਕੀ ਗਿੱਲੀ ਆ?
ਆਏ ਗੱਡੀ ਆ।
ਗਿੱਲੀ ਕਿੱਥੇ ਹੈ?
ਗਿੱਲੀ ਤਾਂ
ਇਹ ਗਿੱਲੀ ਕਿੱਥੇ ਹੈ?
ਉਹਦੇ ਉੱਤੇ ਨਾ ਪੈ। ਲੈ ਲੈ ਲੈ।
ਨਾ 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 ਨਾ।
ਜੱਪੂ, ਇੱਧਰ ਵੇਖ ਕੇ ਫੋਟੋ ਖਿਚਾ ਦੇਣਾ।
ਕੋਕੋ ਹੋ ਗਿਆ।
ਉਹ ਜੱਜਾਈ।
ਫੋਟੋ ਕਰਾ ਲੈ।
ਜੱਜਾਈ ਉਹ ਚੱਲਿਆ।
ਹੋ ਗਿਆ।
ਐਲ I C ਦਾ ਕਿੱਡਾ ਵੱਡਾ ਦਫ਼ਤਰ ਆ, ਤੇਰਾ ਭਲਾ ਹੈ।
ਬਾਤ ਨਾ ਪੁੱਛਤਾ ਰੁਲਦੇ ਫਿਰਦੇ, ਕੋਈ ਬਾਤ ਨਾ ਪੁੱਛਦਾ।
ਲਾ ਕੇ ਜਾਂਦੇ ਹੋਏ ਨਾ ਉਧਰ ਨੂੰ। ਉਧਰ ਨੂੰ ਉੱਥੇ ਸਿਆਪਾ ਉਹ ਹੋ ਗਿਆ ਨਾ ਰੀਤ।
ਤੇ ਆਪਾਂ ਅੱਧੇ ਰਾਹ ਤਾਂ ਕੱਢਿਆ ਸੀ।
ਉਹ ਉਹ ਇੱਥੇ ਪੁੱਛਿਆ ਮੈਂ, ਉਹ ਨਾ ਇੱਥੇ ਵੀ ਹੈਗੀ ਸੀ ਆ ਬੇਕਰੀ, ਰਿੱਧੀ ਕਿ ਸਿੱਧੀ ਬੇਕਰੀ ਦੱਸਿਆ ਸੀ।
ਸਿੰਧੀ ਸਿੰਧੀ ਬੇਕਰੀ।
ਸਿੰਧੀ।
ਸਿੰਧੀ ਭੈਣ ਚੋ, ਸਿੰਧੀ ਬੇਕਰੀ ਇੱਥੇ ਵੀ ਸੀਗੀ, ਤਿੰਨ ਆ, ਤਿੰਨ ਚਾਰ ਆ ਉਹਨਾਂ ਬਈ।
ਅਰਜੀਤ ਦੀ ਸਕੈਨ ਹੋ ਚੁੱਕੀ ਹੋਈ ਹੈ ਤੇ ਹੁਣ ਦਿਖਾਣੀ ਹੈ ਅਸੀਂ ਕਿੱਥੇ ਹੋਏ ਆ। ਆਹ ਦੇਖੋ,
ਧੁੰਦ ਪੈਣ ਲੱਗ ਜਾਣਾ ਸਾਲਾ।
ਹੁਣ ਕੀ ਕੁਛ ਹੈਗਾ, ਕੀ ਹੈਗਾ, ਸਾਰਾ ਪਤਾ ਲੱਗੂਗਾ। ਤੇ ਹੁਣ ਅਸੀਂ ਦੁਬਾਰਾ ਮਨੁੱਖਤਾ ਦੀ ਸੇਵਾ ਤੇ ਵਾਪਸ ਜਾ ਰਹੇ ਹਾਂ।
ਹਾਂ, ਤਾਂ ਹੀ ਆ।
ਸਕੈਨ ਕਰਾਉਣ ਗਏ ਸੀ ਅਸੀਂ ਲੁਧਿਆਣੇ, ਤੇ ਹੁਣ ਅਸੀਂ ਵਾਪਸ ਉੱਥੇ ਹੀ ਚੱਲੇ ਆ।
ਹਾਂ, ਉਹ ਤਾਂ ਡਬਲ ਹੋ ਗਿਆ।
ਹਨੇਰਾ ਹੀ ਪੈ ਗਿਆ ਸਾਨੂੰ ਤੇ ਜਾਂਦੇ ਜਾਂਦੇ ਘਰ ਲੱਗਦਾ ਰਾਤ ਹੀ ਪੈ ਜਾਏਗੀ।
ਅੱਛਾ।
ਦੇਖੋ ਹੁਣ ਰਿਪੋਰਟ ਦੇਖ ਕੇ ਕੀ ਦੱਸਦੇ ਨੇ। ਮੰਤਰੀ ਜੀ ਆ ਰਹੇ, ਮੰਤਰੀ ਜੀ ਨੂੰ ਬੁਲਾ ਕੇ ਫੋਟੋ ਕਰਾ ਦੂੰਗੀ।
ਮੰਤਰੀ ਜੀ ਆਇਓ, ਮਾੜੀ ਫੋਟੋ ਕਰਾਉਣੀ ਆ।
ਵੀਰੇ, ਮੇਰੇ ਨਾਲ ਤਾਂ ਕਰਾਈ।
ਸ਼ਾਇਨਾ।
ਉਹਨੂੰ ਪਤਾ ਹੈ ਮੇਰੇ ਕੋਲ ਚੀਜ਼ੀ ਹੈ ਜੱਪੂ।
ਹਾਂ।
ਸ਼ਾਇਨਾ ਨੂੰ ਪਤਾ ਹੈ ਮੇਰੇ ਕੋਲ ਚੀਜ਼ੀ ਹੈਗੀ ਹੈ। ਹਾਂ, ਉਹ ਤਾਂ ਹੀ ਇੱਥੇ ਬੈਠੀ ਹੈ, ਮੇਰੇ ਹੱਥਾਂ ਵੱਲ ਵੇਖੀ ਜਾਂਦੀ ਹੈ, ਹੱਥਾਂ ਵੱਲ ਵੇਖੀ ਜਾਂਦੀ ਹੈ।
ਇਹ ਉੱਤੇ ਰਹਿੰਦੀ ਹੈਗੀ ਉਹ ਉੱਥੇ।
ਕਿੱਥੇ?
ਬਾਈ ਕੋਲੇ, ਉਸ ਉਹ ਬਾਈ ਜਿਹੜੇ ਆਏ ਸੀਗੇ ਕੱਲ।
ਅੱਛਾ, ਡਾਕਟਰ ਸੀ ਜਲ।
ਹਾਂ ਹਾਂ।
ਹਾਂ, ਇਹਨੂੰ ਪਤਾ ਹੈ ਮੇਰੇ ਕੋਲ ਉਹ ਹੈਗੀ।
ਸ਼ਾਇਨਾ।
ਅਸੀਂ ਹੁਣ ਨਾ ਵਾਪਸ ਚੱਲੇ ਆ ਤੇ ਕੱਲ੍ਹ ਦੇ ਰੁਕੇ ਹੋਏ ਆ ਅਸੀਂ ਮਨੁੱਖਤਾ ਦੀ ਸੇਵਾ ਤੇ, ਕਿਉਂਕਿ ਦਵਾਈਆਂ ਵੀ ਲੈਣੀਆਂ ਸੀ ਤੇ ਹਰਜੀਤ ਦਾ ਚੈੱਕਅਪ ਵੀ ਕਰਾਉਣਾ ਸੀ ਤੇ ਡਾਕਟਰ ਸਵੇਰੇ ਮਿਲਣੇ ਸੀ ਤੇ ਸਾਨੂੰ ਕੱਲ੍ਹ ਕਾਫੀ ਰਾਤ ਹੋ ਗਈ ਸੀ ਤੇ ਡਾਕਟਰ ਨੂੰ ਮਿਲ ਨਹੀਂ ਪਾਏ।
ਜੂਆ ਵਾਲਾ ਮਸਰੋ।
ਲਿਆ ਤੇਰੇ ਵਾਲਾ ਹੀ ਐ, ਤੂੰ ਹੀ ਦਿੱਤਾ ਸੀ, ਤੈਨੂੰ ਯਾਦ ਆ?
ਇਸ ਕਰਕੇ ਹੁਣ ਵੀ ਅਗਲਾ ਦਿਨ ਸ਼ਾਮ ਪੈ ਗਈ ਹੁਣ ਸਾਨੂੰ ਤੇ ਅਸੀਂ ਹੁਣ ਜਾਵਾਂਗੇ ਘਰੇ
ਸਮੈਲ ਵੇਖ ਕਿੰਨੀ ਸੋਹਣੀ ਆਉਂਦੀ ਇਹਦੀ।
ਮੁਸ਼ਕ।
ਆਪਣੇ। ਆ ਜੱਪੂ ਏ
ਐਦਾ ਕਰ ਮੂੰਹ ਮੰਮਾ। ਹੈਲੋ
ਜਪਨੂਰ ਹੈ।
ਹੋਰ ਨਹੀਂ
ਨਹੀਂ ਮੈਂ ਫੋਨ ਨਹੀਂ ਨਹੀਂ ਚੱਪੂ ਨਹੀਂ।
ਹਾਂ ਤੂੰ ਆ ਪਟਕਾ ਕਿੱਥੋਂ ਲਿੱਤਾ?
ਇਹ ਤੂੰ ਆ ਜਾ ਕੋਈ ਨਾ ਬੋਲੀ ਨਾ।
ਇਹ ਜੂਆ ਵਾਲਾ।
ਇੱਥੇ ਨਾ ਜਿਹੜਾ ਰੋਂਦਾ ਬੰਦਾ ਵੀ ਆਏਗਾ ਨਾ, ਉਹ ਵੀ ਹੱਸਣ ਲੱਗ ਜਾਏਗਾ ਤੇ ਜਿਹੜਾ ਬਿਮਾਰ ਆਏਗਾ ਉਹ ਠੀਕ ਹੋਣ ਲੱਗ ਜਾਏਗਾ।
ਤੈਨੂੰ ਇੰਦਰਜੀਤ ਨੇ ਇੱਕੋ
ਇੰਨੀ ਸ਼ਕਤੀ ਹੈ, ਤੁਸੀਂ ਇਹ ਕਹਿ ਲਓ ਮਿੰਟੂ ਭਾਜੀ 'ਚ ਕਿ ਪਰਮਾਤਮਾ ਦਾ ਰੂਪ ਨੇ।
ਮਿੰਟੂ ਭਾਈ ਨੂੰ ਬਾਬਾ ਹੀ ਬਣਾ ਦੋ।
ਅਸੀਂ ਹੱਸੀ ਹਾਸੇ ਵੀ, ਹੱਸੀ ਤੇ ਠਠੋਲੀਆਂ ਵੀ ਕੀਤੀਆਂ, ਡਰ ਵੀ ਲੱਗਾ, ਡਰ ਐ ਕਿ ਡਾਕਟਰ ਦੀ ਰਿਪੋਰਟ ਕੀ ਕਹੂਗੀ। ਮਤਲਬ ਕਿ ਹਾਸਾ ਮਜ਼ਾਕ ਵੀ ਹੈ, ਵੀਡੀਓ ਵੀ ਬਣਾਈ, ਡੋਗੀ ਹੈ ਇੱਥੇ ਬੜੇ ਸੋਹਣੇ ਸੋਹਣੇ, ਉਹਨਾਂ ਨਾਲ ਵੀਡੀਓ ਬਣਾਈ ਜਪਨੂਰ ਦੀਆਂ।
ਇਹ ਨਹੀਂ ਤਾਂ ਬੜਾ ਥੋਕਰੀ ਵਾਲਾ
ਤੇ ਤੁਸੀਂ ਵੇਖਿਓ ਕਿ ਮੈਂ ਕਹਿੰਦੀ ਹਾਂ ਮਰੇ ਹੋਏ ਸ਼ਾਇਦ ਆਏ ਸੀ ਅਸੀਂ ਤੇ ਜਿੰਦਾ ਅੱਜ ਹੋ ਕੇ ਜਾ ਰਹੇ ਆ ਤੇ ਜਾਨ ਪੈ ਜਾਨ ਪਾ ਕੇ ਜਾ ਰਹੇ ਨੇ, ਜਾਨ ਪਾਤੀ ਹਰਜੀਤ ਦੇ ਵਿੱਚ।
ਤਾਂ ਕਰ ਮੂੰਹ ਇਧਰੋਂ ਲਫੇੜਾ ਆਊ ਮਾਮਾ ਹੀ।
ਤੇ ਹਰਜੀਤ 'ਚ ਵੀ ਹੁਣ ਕਾਫੀ ਫਰਕ ਹੈਗਾ, ਇਹੀ ਸੁਣ ਕੇ ਕਿ ਲੀਵਰ ਠੀਕ ਆਇਆ। ਉੱਥੇ ਡਾਕਟਰ ਨੇ ਪਹਿਲੇ ਡਰਾਤਾ ਸੀ।
ਕਿੰਨੇ ਪੈਸੇ ਪੱਗ ਬਣਾਈ ਦੇ ਕਿੰਨੇ ਦੇਂਗਾ ਬਈ ਦੱਸ?
ਲੈ, ਮੇਰਾ ਕਿਹੜਾ ਵਿਆਹ ਸ਼ਗਨ ਦਊਂ ਤੈਨੂੰ।
ਇੱਧਰ ਹੁਣ ਮਾਮਾ ਭਾਂਜਾ ਪੱਗ ਬੰਨੀ ਜਾ ਰਹੇ ਇੱਕ ਦੂਜੇ ਨੂੰ।
ਸਾਗਾ ਨਹੀਂ ਲੈਣਾ ਮੈਂ ਤਾਂ ਬਾਈ,
ਤੈਨੂੰ ਬੰਨ ਲੇਗਾ ਪੱਗ? ਬਸ ਥੋੜੀ ਦੇਰ ਤੱਕ ਅਸੀਂ ਵਾਪਸ ਹੀ ਜਾਣਾ ਹੁਣ।
ਮਜ਼ਾ ਹੀ ਆ ਜਾਣਾ।
ਗੱਡੀ ਆ ਗਈ ਓਏ।
ਹਾਂ ਤੈਨੂੰ ਉਸੇ ਤਰ੍ਹਾਂ ਪਾਉਣਗੇ,
ਐਵੇਂ ਹੋ ਗਈ। ਇੱਥੇ ਤੇ ਗੱਡੀਆਂ ਆਈ ਜਾਂਦੀਆਂ ਬਾਹਰੋਂ।
ਤੈਨੂੰ ਤਾਂ ਉਸੇ ਤੇ ਤੋਰਨਗੇ ਜੀਤਾ ਸੇਠ।
ਮੈਂ ਜਪ ਮੈਂ ਨਾ ਜਪਨੂਰ ਦਾ ਪੱਗ ਕੰਬਲ ਲੈਣ ਚਲੀ ਗਈ ਸੀ ਨਾ, ਜੱਪੂ ਮਗਰ ਪੈ ਗਈ ਤੇ ਇੱਧਰ ਤੁਹਾਡੇ ਭਾਜੀ ਗਏ ਦੇਖਿਓ, ਇਹਨੇ ਤਾਂ ਬੜੀ ਵੱਡੀ ਕਰਤੀ ਹੈ, ਹੈਂ ਉੱਚੀ ਚੱਕਤੀ ਹੈ।
ਤੇ ਵੱਡੀ ਕਰਨੀ ਸੀ, ਉੱਚੀ ਸੋਹਣੀ ਲੱਗਦੀ,
ਤੂੰ ਅੱਜ ਕੱਲ੍ਹ ਦੇ ਇਹ ਪਹਿਲਾ ਲੜ ਕਰਤਾ, ਬਾਕੀ ਸਾਰੀ ਉੱਚੀ, ਉਹ ਉਹ ਪਿੱਛੋਂ ਦੀ ਐਵੇਂ ਉਤਰ ਜਾਣੀ ਪੱਗ।
ਐਵੇਂ ਉਤਰ ਜਾਣੀ ਤੁਹਾਨੂੰ ਨਹੀਂ ਲੱਗਦਾ।
ਹਾਂ, ਮੈਨੂੰ ਤਾਂ ਲੱਗ ਰਿਹਾ।
ਮੰਮੀ।
ਹਾਂ
ਹਾਸੀਆਂ ਕਾਹਤੋਂ ਆ ਰਹੀਆਂ? ਵਾਪਸੀ ਸਾਨੂੰ ਘਰ 'ਚ ਪਹੁੰਚਦੇ ਹੋਏ ਟਾਈਮ ਹੀ ਲੱਗ ਜਾਏਗਾ ਹਨਾ,
ਹਾਂਜੀ,
ਟਾਈਮ ਹੀ ਲੱਗ ਜਾਏਗਾ। ਅੱਠ ਤੇ ਸੱਤ ਤੇ ਵੱਜ ਗਏ ਹਨਾ, ਸਵਾ ਘੰਟਾ ਡੇਢ ਤੇ ਲੱਗਣਾ ਹੀ ਪਹੁੰਚਦੇ ਹੋਏ।
ਦੋ ਘੰਟੇ ਜਾਣ,
ਦੋ ਘੰਟੇ ਤਾਂ ਲੱਗ ਜਾਣੇ ਜਾਂਦੇ।
ਦੋ ਲੱਗ ਜਾਂਦੇ, ਡੇਢ ਰਸਤੇ 'ਚ ਬੰਦਾ ਫਿਰ ਹੌਲੀ ਤੇ
ਹਾਂ, ਇਹ ਤੇ ਹੈ, ਟ੍ਰੈਫਿਕ ਦੀ ਗੱਲ ਹੈ।
ਦਿਨ ਦਾ ਤੇ ਰਾਤ ਦਾ ਫਰਕ ਪੈਂਦਾ।
ਨੌ ਪੌਣੇ ਦਸ।
ਹੁਣ ਤੁਰਿਆ ਅਸੀਂ ਉੱਥੋਂ ਦੀ।
ਇੱਕ ਹੈ ਧੁੰਦ ਵਾਲਾ ਮੌਸਮ।
ਹਮ
ਗਿਆਰਾਂ ਵੱਜ ਜਾਣੇ ਮੈਨੂੰ ਜਾਂਦੇ ਇੱਥੇ ਘਰੇ ਜਾਂਦੇ। ਲੁਧਿਆਣੇ ਤੋਂ ਵੀ ਵੀਹ ਕਿਲੋਮੀਟਰ ਪਿੰਡ ਪੈ ਜਾਂਦਾ ਮੇਰਾ।
ਅਸੀਂ ਚੱਲੇ ਸੀ ਹੁਣ ਵਾਪਸੀ ਘਰੇ ਤੇ ਲੇਟ ਹੀ ਹੋ ਗਏ ਕਿਉਂਕਿ ਹਨੇਰਾ ਹੀ ਪੈ ਗਿਆ, ਕਿਉਂਕਿ ਦਵਾਈ ਬਹੁਤ ਲੇਟ ਆਈ ਨਾ,
ਅਭੀ ਪਤੰਗ ਕਿਵੇਂ ਵੇਖ
ਇੰਨੇ ਪਤੰਗ ਥੋੜੇ ਇੰਨੇ।
ਤਾਂ ਕਰਕੇ ਹੁਣ ਚੱਲੇ ਹਾਂ ਅਸੀਂ ਵਾਪਸ।
ਇਹ ਸਾਈਜ਼ ਵੇਖ ਪਤੰਗਾਂ ਦਾ।
ਤੇ ਵਲੋਗ ਲੱਗਦਾ ਕੱਲ੍ਹ ਹੀ ਆਊਗਾ ਹੁਣ,
ਇਹ ਪਤੰਗ ਮੇਰੇ ਹਿਸਾਬ ਨਾਲ ਜੀ
ਕਿਉਂਕਿ ਘਰ ਜਾਂਦੇ ਹੀ ਥਕਾਵਟ ਹੋ ਜਾਣੀ, ਇੰਨੀ ਹਿੰਮਤ ਹੀ ਨਹੀਂ ਹੋਣੀ ਕਿ ਵਲੋਗਿੰਗ ਕਰ ਵੀਡੀਓ ਪਾ ਸਕੀਏ।
ਇੱਧਰ ਪੰਜਾਹ ਕੁ ਰੁਪਏ ਦਾ ਹੀ ਹੈ ਬਸ ਇਹ ਪਤੰਗ ਵੱਡਾ। ਸਾਡੇ ਤਾਂ ਉੱਧਰ ਬਹੁਤ ਮਹਿੰਗਾ ਹੈ, ਸਾਡੇ ਉੱਧਰ ਸੌ ਡੇਢ ਸੌ ਲੈਣਗੇ ਇਹ ਪਤੰਗ।
ਤੇ ਸਵੇਰੇ ਆ ਜਾਏਗਾ ਤੁਹਾਨੂੰ ਮਿਲ।
ਇੱਧਰੋਂ ਲੈ ਕੇ ਵੇਚ ਦੇ ਉੱਧਰ।
ਹਾਂ,
ਹੂੰ।
ਫਲੈਟ
ਆਹ ਉਧਰ
ਅਰਸ਼ ਨੂੰ ਕਹਿੰਦਾ ਮੈਨੂੰ ਫਲੈਟ ਦਿਖਾਓ ਵੀ ਬਿਲਡਿੰਗ ਨਜ਼ਰ ਆ ਰਹੀ, ਵੱਡੀ ਬਿਲਡਿੰਗ, ਅਪਾਰਟਮੈਂਟ ਹੁੰਦੇ ਨੇ ਵੱਡੇ ਵੱਡੇ, ਐ ਤੇ ਹੋਰ ਹੀ।
ਜ਼ੂਮਿੰਗ ਹੋਰ ਕਰੋ। ਫਲੈਟ ਹੈ ਇਹ।
ਹਾਂ, ਫਲੈਟ ਹੁੰਦੇ, ਪਤਾ ਅਪਾਰਟਮੈਂਟ ਹੈ, ਅਪਾਰਟਮੈਂਟ ਵਾਲੇ ਫਲੈਟ ਬਣੇ ਹੁੰਦੇ। ਦਿੱਲੀ ਹੈ ਦਿੱਲੀ, ਲੁਧਿਆਣਾ ਤੇ ਦੂਜੀ ਦਿੱਲੀ ਹੈਗੀ ਆ। ਅੱਜ ਫੀਲ ਹੋ ਰਿਹਾ ਜਿਵੇਂ ਨਾ ਸ਼ਹਿਰ ਦੇ ਵਿੱਚ ਆਈ ਹੋਈ, ਜਿਵੇਂ ਦਿੱਲੀ ਸ਼ਹਿਰ ਚੋਂ ਨਿਕਲ ਕੇ ਆਈ ਸੀ ਨਾ, ਉਵੇਂ ਆ ਹਨਾ। ਐਵੇਂ ਉੱਥੇ ਫਰੀਦਕੋਟ ਵੀ ਨਹੀਂ ਹੈਗੀ ਆ,
ਉਹ ਜੇਸੀਬੀ ਵਿਖਾਇਓ, ਜੇਸੀਬੀ।
ਮਸ਼ੀਨ ਹੈ।
ਕ੍ਰੇਨ ਹੈ ਨਾ, ਕ੍ਰੇਨ।
ਹਾਂ
ਉੱਥੇ ਉਹ ਬਣ ਰਿਹਾ ਵੱਡਾ ਫੇਰ ਇੱਕ ਹੋਰ ਫਲੈਟ ਆ।
ਹਾਂ, ਚਲੋ ਹੁਣ ਪਹੁੰਚੇ ਸੀ ਘਰੇ, ਥੋੜ੍ਹੀ ਦੇਰ ਹੋ ਗਏ ਆ। ਤੇ ਬਾਕੀ ਬਹੁਤ ਵਧੀਆ ਰਿਹਾ ਉੱਥੇ ਸਾਡਾ। ਮੈਂ ਕਹਿੰਦੀ ਹਾਂ ਬਹੁਤ ਕੇਅਰ ਕੀਤੀ ਜਾਂਦੀ ਹੈ ਇੱਕ ਇੱਕ ਇਨਸਾਨ ਦੀ, ਹੈ ਨਾ। ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਂਦਾ, ਸਿਰ ਤੋਂ ਲੈ ਕੇ ਪੈਰ ਤੱਕ ਉਹਦੀ ਸਾਰੀ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ, ਖਾਣੇ ਤੋਂ ਲੈ ਕੇ ਦਵਾਈ ਤੱਕ ਦਾ। ਅੱਜ ਅੱਖੀਂ ਵੇਖਿਆ, ਹੁਣ ਤੱਕ ਤਾਂ ਸੁਣਿਆ ਸੀ, ਅੱਖੀਂ ਵੇਖ ਕੇ ਮੈਂ ਕਹਿੰਦੀ ਹਾਂ। ਹੋਰ ਰਹੀ ਗੱਲ ਮਿੰਟੂ ਵੀਰ ਜੀ ਦੀ ਗੱਲਾਂ ਦੀ, ਉਹ ਜਦੋਂ ਬੋਲਦੇ ਸੀ ਨਾ, ਮੈਨੂੰ ਇੰਝ ਲੱਗਦਾ ਸੀ ਜਿਵੇਂ ਰੱਬ ਬੋਲ ਰਿਹਾ। ਹੁਣ ਵੀ ਆਉਂਦੇ ਟਾਈਮ ਜਦੋਂ ਮੈਨੂੰ ਕਹਿੰਦੇ, ਭੈਣੇ ਫਿਕਰ ਨਹੀਂ ਕਰਨੀ, ਮੈਂ ਬੈਠਾ ਵਾਂ। ਇੱਕ ਜਿਵੇਂ ਵੱਡਾ ਪਿਓ ਕਹਿੰਦਾ ਨਾ, ਪਿਓ ਪਿਓ ਬੈਠਾ ਹੋਵੇ ਤਾਂ ਕਿਸੇ ਚੀਜ਼ ਦੀ ਫਿਕਰ ਨਹੀਂ ਹੁੰਦੀ। ਅੱਜ ਉਹ ਚੀਜ਼ ਫੀਲ ਹੋਈ ਮੈਨੂੰ ਕਿ ਹਾਂ ਬਸ ਹੈਗੇ ਨੇ, ਪਰਮਾਤਮਾ ਹੈਗਾ ਬੈਠਾ। ਅਤੇ ਮਿੰਟੂ ਵੀਰ ਜੀ ਦੇ 'ਚ ਤਾਂ ਵੈਸੇ ਵੀ ਪਰਮਾਤਮਾ ਹੀ ਵਸਦਾ ਹੈ। ਬਹੁਤ ਵਧੀਆ ਲੱਗਾ। ਮੈਂ ਕਹਿੰਦੀ ਹਾਂ ਕਈ ਵਾਰੀ ਸ਼ਬਦ ਵੀ ਨਹੀਂ ਹੁੰਦੇ ਬੋਲਣ ਦੇ ਕਿ ਅਸੀਂ ਕਹਿ ਉਹਨਾਂ ਬਾਰੇ ਕੀ ਕਹੀਏ। ਜੋ ਕਿਹਾ ਉਹ ਵੀ ਮੈਂ ਕਹਿੰਦੀ ਹਾਂ ਅਜੇ ਥੋੜ੍ਹੇ ਹੈ, ਬਹੁਤ ਨੇ ਉਹਨਾਂ ਲਈ ਬੋਲਣੇ।
ਬਾਕੀ
ਬਾਕੀ ਇੰਨੀ ਦੁਨੀਆ ਬੈਠੀ ਉਹਨਾਂ ਲਈ ਅਸੀਸਾਂ ਕਰਨ ਵਾਲੇ।
ਰਾਜਨ ਵੀਰ ਤੇ ਸੀਮਾ ਭੈਣ ਦਾ ਬਹੁਤ ਬਹੁਤ ਧੰਨਵਾਦ
ਹਾਂ, ਰਾਜਨਵੀਰ, ਸੀਮਾ ਭੈਣ ਅਤੇ ਯੂਕੇ ਵਾਲੀ ਭੈਣ ਜੀਤ ਭੈਣ, ਉਹਨਾਂ ਦੇ ਹਸਬੈਂਡ ਉੱਥੇ ਮਨੁੱਖਤਾ ਦੀ ਸੇਵਾ ਦੇ, ਉਹਨਾਂ ਨੇ ਬਹੁਤ ਕੇਅਰ ਕੀਤੀ। ਮੈਂ ਕਹਿੰਦੀ ਹਾਂ ਹਰ ਇੱਕ ਚੀਜ਼ ਦੀ ਕੇਅਰ ਕੀਤੀ। ਸਾਰਿਆਂ ਦਾ ਧੰਨਵਾਦ ਹੈ ਸਾਡਾ, ਸਾਡੇ ਵੱਲੋਂ ਹੈ ਨਾ, ਹਰਜੀਤ ਅਤੇ ਰਮਨ, ਮੇਰੇ ਵੱਲੋਂ, ਰਮਨ ਵੱਲੋਂ ਅਤੇ ਇੱਕ ਅਨੋਖੀ ਜੋੜੀ ਵੱਲੋਂ, ਕਿ ਉਹਨਾਂ ਨੇ ਸਾਨੂੰ ਕਹਿ ਲਓ ਅਸੀਂ ਟੈਨਸ਼ਨ ਨਾਲ ਭਰ ਕੇ ਗਏ ਸੀ ਇੱਥੋਂ ਦੀ, ਅਤੇ ਅਸੀਂ ਖਾ ਟੈਨਸ਼ਨਾਂ ਤੋਂ ਖਾਲੀ ਹੋ ਕੇ ਆਏ ਹਾਂ।
ਇੱਕ ਅਨੋਖੀ ਜੋੜੀ ਵੱਲੋਂ।
ਅਤੇ ਇਹ ਚੀਜ਼ ਦਾ ਹੁਣ ਸਿਰ ਸਿਰ 'ਤੇ ਸਟਰੈਸ ਹੀ ਨਹੀਂ ਹੈਗਾ ਰਿਹਾ ਕਿ ਕਿਸੇ ਚੀਜ਼ ਦੀ ਸਾਨੂੰ ਉਹ ਹੋਏਗੀ ਦਿੱਕਤ।
ਦੁਖੀ ਗਏ ਸੀ, ਖੁਸ਼ੀ ਚ ਲੈ ਕੇ ਆਏ ਹਾਂ।
ਖੋ ਹਾਂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਉੱਥੇ ਜਾ ਕੇ ਬੰਦਾ ਨਾ ਖੁਸ਼ ਹੋ ਜਾਂਦਾ। ਖੁਸ਼ ਐਵੇਂ ਕਿ ਹਸੀ ਠਠੋਲੀ ਇੰਨੀਆਂ ਦੁੱਖ ਵੀ ਭੁੱਲ ਜਾਏਗਾ ਬੰਦਾ ਆਪਣਾ, ਇੰਨਾ ਹੈ, ਇੰਨੀ ਜਾਨ ਪੈ ਜਾਂਦੀ ਉੱਥੇ ਸਰੀਰ 'ਚ, ਉੱਥੇ ਜਾ ਕੇ ਸਰੀਰ 'ਚ ਕਿ ਤੁਸੀਂ ਵਲੋਗ ਦੇਖੋਗੇ ਨਾ, ਤੁਹਾਨੂੰ ਵੀ ਵਧੀਆ ਲੱਗੂਗਾ। ਅਤੇ ਵ ਕੋਈ ਇਹੋ ਜਿਹਾ ਗੱਲ ਨਾ ਕਰਿਓ, ਕਮੈਂਟ ਨਾ ਕਰਿਓ ਕਿ ਹਾਂ ਵੀ ਤੁਸੀਂ ਉੱਥੇ ਵਲੋਗ ਬਣਾਉਣ ਗਏ ਸੀ ਜਾਂ ਕੁਛ, ਇਹੋ ਜਿਹਾ ਕੁਛ ਨਹੀਂ ਹੈ। ਉੱਥੇ ਤਾਂ ਤੁਹਾਨੂੰ ਪਲ ਦਿਖਾਏ ਨੇ ਕਿ ਉੱਥੇ ਕਿੰਨੇ ਖੁਸ਼ੀ ਨਾਲ ਬੰਦਾ ਰਹਿੰਦਾ, ਇਹ ਚੀਜ਼ ਹੈ ਉੱਥੇ। ਅਤੇ ਬੰਦਾ ਬਿਮਾਰ ਹੋ ਕੇ ਜਾਂਦਾ ਅਤੇ ਸਹੀ ਹੋ ਕੇ ਆਉਂਦਾ, ਕਿਉਂਕਿ ਅਸੀਂ ਕਿਸੇ ਇਨਸਾਨ ਕੋਲ ਨਹੀਂ ਜਾਂਦੇ, ਅਸੀਂ ਉੱਥੇ ਰੱਬ ਕੋਲ ਜਾਂਦੇ ਹਾਂ, ਰੱਬ ਨੂੰ ਮਿਲਣ ਜਾਂਦੇ ਹਾਂ। ਅਤੇ ਰੱਬ ਜੇ ਵੇਖਣਾ ਹੈ ਤਾਂ, ਜੇ ਕਹਿੰਦੇ ਨਾ ਕਿਸੇ ਨੇ ਰੱਬ ਨਹੀਂ ਵੇਖਿਆ, ਅਤੇ ਮੈਂ ਵੇਖਿਆ, ਮੈਂ ਮਿੰਟੂ ਵੀਰ ਜੀ 'ਚ ਵੇਖਿਆ, ਬਹੁਤ ਇਨਸਾਨ ਨੇ ਵੇਖਿਆ, ਮੈਂ ਅੱ ਮੈਂ ਤਾਂ ਵੇਖਿਆ ਹੀ ਵੇਖਿਆ, ਬੜਾ ਬੜਿਆਂ ਨੇ ਵੇਖਿਆ। ਜੇ ਤੁਸੀਂ ਵੀ ਕਿਸੇ ਨੂੰ ਦੇਖਣਾ ਹੈ ਨਾ, ਤਾਂ ਉੱਥੇ ਜਾਓ, ਰੱਬ ਨੂੰ ਮਿਲੋ, ਅਤੇ ਰੱਬ ਨੂੰ ਮਿਲ ਕੇ ਮੈਂ ਕਹਿੰਦੀ ਹਾਂ ਬਹੁਤ ਸਕੂਨ ਮਿਲੇਗਾ। ਉਹ ਤਾਂ ਸੱਚੀ 'ਚ ਹੀ ਰੱਬ ਨੇ।
ਬਾਕੀ ਬਈ
ਸ਼ਾਇਦ ਹੋਰ ਲਫ਼ਜ਼ ਨਹੀਂ ਹੈਗੇ ਮੇਰੇ ਕੋਲ ਉਹਨਾਂ ਲਈ ਕਹਿਣ ਨੂੰ ਕਿ ਕੀ ਕਵੇ।
ਆਪਾਂ ਇੱਥੇ ਘਰ ਦੇ ਦੀ ਨਹੀਂ ਉਹ ਕਰਦੇ ਗੇ ਕਿ ਕੀ ਕਹਿਣ ਦਾ ਭਾਵ ਆ ਜਰਦੇ।
ਹਾਂ ਹਾਂ
ਉਹ ਦੇਖ ਲਓ, ਉਹਨਾਂ ਨੂੰ ਗਾਲਾਂ ਵੀ ਕੱਢ ਜਾਂਦੇ ਆ, ਹੈ ਨਾ, ਅਤੇ ਕਿੱਡਾ ਜਿਗਰਾ ਉਹਨਾਂ ਦਾ, ਠੀਕ ਆ।
ਬਹੁਤ ਦੁਨੀਆ ਮੈਂ ਕਹਿੰਦੀ ਉਹਨਾਂ ਨੂੰ ਮਿਲਣ ਆਉਂਦੀ ਹੈ, ਸਕੂਨ ਪਰ
ਅਤੇ ਉਹ ਜਿਹੜਾ ਜਰਦਾ ਗਾ ਅਤੇ ਉਹਨੂੰ ਰੱਬ ਦਾ ਰੂਪ ਨਾ ਕਹੀਏ ਤਾਂ ਹੋਰ ਕੀ ਕਹੀਏ, ਹੈ ਨਾ।
ਕੀ ਕਹੀਏ, ਮਿੰਟੂ ਵੀਰੇ ਨੂੰ ਰੱਬ ਨਾ ਕਹੀਏ ਤੇ ਕੀ ਕਹੀਏ।
ਅਤੇ
ਬਸ ਅਸੀਂ ਤਾਂ ਸਿਰਫ ਤੁਹਾਨੂੰ ਦੱਸ ਰਹੇ ਹਾਂ ਅਤੇ ਤੁਸੀਂ ਇਹ ਚੀਜ਼ ਦਾ ਇਮੈਜਿਨ ਕਰ ਸਕਦੇ ਹੋ, ਇਮੈਜਿਨ ਕਰ ਸਕਦੇ ਹੋ ਹੈ ਨਾ ਗੱਲ ਦਾ।
ਅਨੁਭਵ ਕਰ ਸਕਦੇ ਹਾਂ ਉੱਥੇ ਜਾ ਕੇ
ਪਰ ਜੇ ਤੁਸੀਂ ਉੱਥੇ ਰੀਅਲ ਦੇਖੋਗੇ ਨਾ, ਤਾਂ ਉਹ ਜੰਨਤ ਹੈ, ਸਵਰਗ ਹੈਗਾ। ਸਵਰਗ ਵੇਖਣਾ ਤਾਂ ਹਸਨਪੁਰ ਤੁਸੀਂ ਮਨੁੱਖਤਾ ਦੀ ਸੇਵਾ 'ਤੇ ਜ਼ਰੂਰ ਜਾਇਓ।
ਮਨੁੱਖਤਾ ਦੀ ਸੇਵਾ।
ਜਿਹੜੇ ਨਹੀਂ ਗਏ, ਉੱਥੇ ਜਾ ਕੇ ਜ਼ਰੂਰ ਮਿਲਿਓ। ਜੇ ਤੁਸੀਂ ਜ਼ਰੂਰੀ ਨਹੀਂ ਹੈ ਬਿਮਾਰ ਹੈ ਤਾਂ ਹੀ ਜਾਣਾ, ਤੁਸੀਂ ਉਵੇਂ ਵੀ ਜਾ ਕੇ, ਕਿਉਂਕਿ ਬਹੁਤ ਦੁਨੀਆ ਆਉਂਦੀ ਹੈ ਦਿਨ ਦੇ ਵਿੱਚ ਉੱਥੇ, ਬਹੁਤ ਸੇਵਾ ਕਰਨ ਵਾਲੇ ਆਉਂਦੇ ਨੇ ਉੱਥੇ।
ਹਾਂ ਹੂੰ।
ਅਸੀਂ ਤਾਂ ਬਸ ਇਹੀ ਹੈ, ਪਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਦੇਣ ਅਤੇ ਤਰੱਕੀ ਦੇਣ ਮਿੰਟੂ ਵੀਰ ਜੀ ਨੂੰ। ਬਸ ਗੁਰਬਾਣੀ ਨਾਲ ਤਾਂ ਜੁੜੇ ਹੀ ਨੇ ਆਪਣਾ, ਬਸ ਹਾਂ ਵੀਰ ਜੀ ਨੂੰ ਤੰਦਰੁਸਤੀ ਦੇਣ, ਉਹਨਾਂ ਨੂੰ ਵੀ ਲੰਮੀਆਂ ਉਮਰਾਂ ਦੇਣ ਸਾਰਿਆਂ ਨੂੰ, ਜਿੰਨਾ ਜਿੰਨਾ ਨੇ ਸਾਡਾ ਸਾਥ ਦਿੱਤਾ।
ਅਤੇ ਸਾਡੀ ਭੈਣ ਅਤੇ ਸਾਡੇ ਵੀਰ ਰਾਜਨ ਵੀਰ ਨੂੰ ਤੰਦਰੁਸਤੀ ਅਤੇ ਲੰਮੀਆਂ ਉਮਰਾਂ ਬਖਸ਼ੇ ਮਹਾਰਾਜ।
ਮੈਂ ਕਹਿੰਦੀ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਅਤੇ ਨਾਮ ਬਾਣੀ ਨਾਲ ਜੋੜੇ, ਸਾਰਿਆਂ ਨੂੰ ਦੇਵੇ।
ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਬਸ ਅਸੀਂ ਇਹੀ ਕਹਿ ਸਕਦੇ ਹਾਂ ਨਾ,
ਹਾਂ ਬਸ ਹੋਸਪਿਟਲ ਜਿਵੇਂ ਅਸੀਂ ਇੱਥੇ ਦੋ ਦਿਨ ਪਹਿਲੇ ਰਹੇ ਹਾਂ।
ਕਿਉਂਕਿ ਕੋਈ ਭੈਣ ਭਰਾ ਦੁਆ ਕਰਦੇ ਆ ਕੋਈ ਸਾਡੇ ਲਈ, ਹੈ ਨਾ।
ਹੂੰ
ਅਤੇ ਹਾਂ, ਅਤੇ
ਬੜੇ ਭੈਣ ਭਰਾ ਮਿਲੇ ਵੀ ਸਾਨੂੰ ਉੱਥੇ, ਉਹ ਵੀ ਵੇਖ ਕੇ ਹੈਰਾਨ ਤੁਸੀਂ ਕਿੱਥੋਂ ਕਿਵੇਂ ਆ ਗਏ। ਅਤੇ ਇੰਨਾ ਤਾਂ ਪਤਾ ਹੀ ਹੈ ਸਾਰਿਆਂ ਨੂੰ ਹਰਜੀਤ ਦੀ ਪਰ ਤਬੀਅਤ ਖਰਾਬ ਚੱਲ ਰਹੀ ਹੈ, ਤਾਂ ਕਰਕੇ ਫਿਰ ਉੱਥੇ ਵੀ ਬੜੇ ਭੈਣ ਭਰਾ ਮਿਲੇ ਨੇ ਵਲੋਗ ਜਿਹੜੇ ਦੇਖਦੇ।
ਅਤੇ ਸਾਰਿਆਂ ਨੂੰ ਖਾਸ ਕਰਕੇ ਵੀ ਮਿਲੇ ਮੰਤਰੀ ਮਹੋਦੇ।
ਹਾਂ, ਮੰਤਰੀ ਜੀ ਵੀ ਮਿਲੇ ਸੀ। ਚਲੋ ਹੁਣ ਅਸੀਂ ਗੁੱਡ ਨਾਈਟ ਕਹਿੰਦੇ ਹਾਂ, ਕੱਲ੍ਹ ਮਿਲਾਂਗੇ ਨਵੇਂ ਵਲੋਗ ਨਾਲ, ਕਿਉਂਕਿ ਜਪਨੂਰ ਵੀ ਥੱਕ ਗਈ, ਅਸੀਂ ਵੀ ਥੱਕੇ ਪਏ।
ਜਪਨੂਰ ਸੌਂ ਗਿਆ ਅਤੇ ਜਪਨੂਰ ਨੇ ਜਾਣੀ ਕਿ ਵੀ ਉੱਥੇ
ਅਸੀਂ ਦਸ ਦਿਨਾਂ ਬਾਅਦ ਫੇਰ ਜਾਣਾ, ਫਿਰ ਤੁਹਾਨੂੰ ਨਵੇਂ।
ਚੋਕਲੇਟਾਂ ਦੀਆਂ ਲਾਈਆਂ ਲੰਝਾਂ, ਲੰਝਾਂ ਦਾ ਮਤਲਬ ਕਸਰ ਪੂਰੀ ਕੱਢੀ।
ਜਪਨੂਰ ਦੀ ਤਾਂ ਪੂਰੀ ਐਸ਼ ਹੈ, ਉਹ ਡੋਗੀ ਨਾਲ ਕੀ ਕੁਛ ਨਾਲ ਕੀ, ਹੁਣ ਥੱਕੀ ਪਈ ਹੈ।
ਇਹਨੂੰ ਕੋਈ ਨਾ ਕੋਈ ਆਉਂਦਾ ਸੀ, ਕੋਈ ਕੁਛ ਦੇ ਜਾਂਦਾ ਸੀ, ਕੋਈ ਕੁਛ।
ਚੱਲ ਮੁੰਡੇ ਬੰਦ ਕਰੀਏ ਸੋਈ।
ਅਤੇ।